ਸੀਰੀਅਸ ਲੈ ਲਓ ਇਹ ਚੀਜ਼ ਨੂੰ, ਜਿਹੜਾ ਇਹ ਸੋਲਰ ਸਟਾਰਮ ਕਹਿ ਰਹੇ ਆ, ਹਨਾ, ਸੋਲਰ ਦੀ ਸੁਨਾਮੀ ਆਉਣੀ ਆ ਜਿਹੜੀ, ਉਹ ਵਾਕਈ ਆਉਣੀ ਆ। ਇਹਨਾਂ ਨੇ ਪਲਾਨ ਕੀਤਾ ਵਿਆ, ਉਹ ਕੋਈ ਮੈਂ ਨਹੀਂ ਮੰਨਦਾ ਉਹ ਕੋਈ ਕੁਦਰਤੀ ਹੈਗੀ ਆ। ਸੋ ਜਿਵੇਂ ਕੋਵਿਡ ਆਇਆ ਸੀਗਾ, ਉਸੇ ਤਰੀਕੇ ਦੇ ਨਾਲ ਅਨਨੈਚੁਰਲੀ ਆ ਇਹ ਸਾਰਾ ਕੁਝ, ਤੇ ਇਹ ਤਾਂ ਹੀ ਪਹਿਲਾਂ ਹੀ ਭਵਿੱਖਬਾਣੀ ਕਰ ਦਿੰਦੇ ਆ ਕਿ ਆਹ ਚੀਜ਼ ਹੋ ਜਾਣੀ, ਆਹ ਹੋ ਜਾਣੀ ਆ। ਉਹਦੇ ਵਿੱਚ ਇੰਨਾ ਡਿਸਟਰਬ ਹੋ ਜਾਣਾ ਆ ਸਾਰਾ ਸਿਸਟਮ ਕਿ ਕੋਵਿਡ ਵਾਲੇ ਆ, ਉਹ ਕਹਿੰਦੇ ਜਿਹੜੇ ਦਿਨ ਸੀਗੇ ਉਹ ਤੁਹਾਨੂੰ ਸੌਖੇ ਲੱਗਣਗੇ ਕਿ ਉਦੋਂ ਤਾਂ ਆਪਾਂ ਔਖੇ ਹੀ ਨਹੀਂ ਹੋਏ ਕੋਵਿਡ ਵੇਲੇ ਤਾਂ, ਉਹਦੇ ਨਾਲੋਂ ਇੰਨਾ ਜ਼ਿਆਦਾ ਇਹ ਭੈੜਾ ਹੋਊਗਾ, ਹਨਾ। ਤੇ ਇਹਦੇ ਵਿੱਚ ਸਾਰਾ ਕੁਝ ਤੁਹਾਡਾ ਬੰਦ ਹੋ ਜਾਣਾ, ਇੰਟਰਨੈਟ, ਫੋਨ, ਟੈਲੀਫੋਨ ਹੋ ਗਏ, ਜਿਹੜਾ ਬੈਂਕਿੰਗ ਸਿਸਟਮ ਡਿਸਟਰਬ ਹੋਣਾ ਵਾ ਸਾਰਾ, ਟ੍ਰੇਨਾਂ ਹੋ ਗਈਆਂ, ਹਵਾਈ ਜਹਾਜ਼ ਹੋ ਗਏ, ਟਰਾਂਸਪੋਰਟੇਸ਼ਨ ਹੋ ਗਈ, ਉਹ ਸਾਰੀ ਰੁਕ ਜਾਣੀ ਆ, ਬਿਜਲੀ ਚਲੀ ਜਾਣੀ ਆ ਸਾਰੇ ਕਿਤੇ ਹੀ, ਹਨਾ। ਤੇ ਜਿਹੜਾ ਫੂਡ ਆ, ਫੂਡ ਚੇਨ ਤੁਹਾਡੀ ਟੁੱਟ ਜਾਣੀ ਆ ਸਾਰੀ, ਤੇ ਜਿਹੜਾ ਸਟੋਰਾਂ ਦੇ ਵਿੱਚ ਗਰੋਸਰੀ ਪਾਣੀ ਪਿਆ ਆ ਉਹ ਵੀ ਖਰਾਬ ਹੋ ਜਾਣਾ ਵਾ, ਟੈਂਪਰੇਚਰ ਹਾਈ ਜਾਊਗਾ, ਹਨਾ। ਤਬਾਹੀ ਵੀ ਹੋ ਸਕਦੀ ਆ ਕੁਛ ਕੁਛ ਕੁ ਜਗ੍ਹਾਵਾਂ ਦੇ ਉੱਤੇ। ਤੇ ਇਹ ਵੀ ਇਹ ਕਹਿ ਰਹੇ ਆ ਕਿ 70% ਤੱਕ ਪੋਪੂਲੇਸ਼ਨ ਵੀ ਘਟ ਸਕਦੀ ਆ ਇਹਦੇ ਨਾਲ, ਇੰਨੀਆਂ ਜਾਣੀ ਕਿ ਮੌਤਾਂ ਹੋ ਸਕਦੀਆਂ, ਲੋਕ ਇੰਨੇ ਮਰ ਸਕਦੇ ਆ ਜਿੰਨੇ ਵੀ ਟਾਈਮ ਪੀਰੀਅਡ ਇਹ ਚੱਲੂਗਾ। ਤੇ ਇਹ ਕਈ ਹਫ਼ਤੇ ਕਹਿ ਰਹੇ ਆ ਕਿ ਇਦਾਂ ਹੀ ਰਹਿਣਾ, ਤੇ ਜਿਹੜਾ ਥੋੜਾ ਜਿਹਾ ਟਾਈਮ ਹੋਊਗਾ ਉਹਦੇ ਵਿੱਚ ਉਹਨੇ ਇੰਨਾ ਕਸਰ ਛੱਡ ਕੇ ਜਾਣਾ ਵਾ ਕਿ ਕਈ 100 ਸਾਲ ਪਿੱਛੇ ਜਾ ਵੜਨਾ ਵਾ ਆਪਾਂ। ਸੋ ਉਸ ਨੂੰ ਕਵਰ ਅਪ ਕਰਨ ਨੂੰ ਟਾਈਮ ਲੱਗਣਾ ਵਾ। ਸੋ ਜਿਹੜੀਆਂ ਬੈਂਕਿੰਗ ਸਿਸਟਮ ਦੀ ਮੈਂ ਗੱਲ ਕਰਦਾ ਸੀਗਾ, ਉਹ ਤਾਂ ਮੈਂ ਅੱਗੇ ਵੀ ਕਹਿਣਾ ਹੁੰਦਾ ਵਾ ਕਿ ਯਾਰ ਕੈਸ਼ ਵੱਧ ਤੋਂ ਵੱਧ ਵਰਤਿਆ ਕਰੋ, ਬੈਂਕਾਂ ਚੋਂ ਕਢਾਇਆ ਕਰੋ, ਕੈਸ਼ ਦੀ ਵਰਤੋਂ ਰੱਖੋ, ਕਿਉਂਕਿ ਜਿਨ੍ਹਾਂ ਨੇ ਕੈਸ਼ਲੈਸ ਕਰਤਾ ਤੇ ਫਿਰ ਸਾਰਾ ਕੁਝ ਹੀ ਇਹਨਾਂ ਦੇ ਹੱਥ 'ਚ ਆ ਜਾਣਾ ਵਾ। ਸੋ ਕੈਸ਼ ਹੁਣ ਵੀ ਘਰੇ ਰੱਖੋ, ਕਿਉਂਕਿ ਬੈਂਕਿੰਗ ਸਿਸਟਮ ਬੰਦ ਹੋ ਸਕਦਾ ਸਾਰਾ ਕੁਝ, ਜਦੋਂ ਸਾਰਾ ਸਿਸਟਮ ਟੈਕਨੋਲੋਜੀ ਬੰਦ ਹੋ ਜਾਣੀ ਆ, ਹਨਾ, ਤੇ ਉਹ ਤਾਂ ਸਾਰਾ ਫਿਰ ਇਲੈਕਟ੍ਰੋਨਿਕ ਹੀ ਆ, ਸਾਰਾ ਉੱਥੇ ਹੀ ਪਿਆ, ਹਨਾ, ਕਿਸੇ ਨੇ ਕੋਈ ਟ੍ਰਾਂਜੈਕਸ਼ਨ ਨਹੀਂ ਕਰਨੀ, ਕੁਝ ਨਹੀਂ ਹੋਣਾ ਜਦੋਂ ਬਿਜਲੀ ਨਹੀਂ ਹੋਣੀ, ਹਨਾ। ਸੋ ਕੈਸ਼ ਜ਼ਰੂਰ ਆਪਦੇ ਕੋਲੇ ਰੱਖੋ ਲੋੜ ਵਾਸਤੇ। ਤੇ ਬਾਕੀ ਤੁਸੀਂ ਕੀ ਸੋਚਦੇ ਆ ਇਹ ਕਿ ਇਹ ਕੁਦਰਤੀ ਹੋ ਸਕਦਾ ਵਾ ਜਾਂ ਇਹ ਪਲਾਨ ਆ ਇਹਨਾਂ ਦਾ ਸਾਰਾ, ਹਨਾ? ਸੋ ਮੇਨ ਉਹੀ ਆ ਕਿ ਯਾਰ ਇਨਸਾਨੀਅਤ ਖਤਮ ਕਰਨ ਵਾਲਾ ਕੰਮ ਹੀ ਆ। ਸੋ ਮੈਨੂੰ ਇਹ ਸਾਰਾ ਇਹਨਾਂ ਦਾ ਪ੍ਰੀ ਪਲਾਨ ਹੀ ਲੱਗਦਾ ਆ। ਕੋਵਿਡ ਵੇਲੇ ਵੀ ਇਦਾਂ ਹੀ ਹੋਇਆ ਸੀ ਕਿ ਕੋਵਿਡ ਤੋਂ ਪਹਿਲਾਂ ਹੀ ਇਹਨਾਂ ਦੀਆਂ ਬਿਆਨਬਾਜ਼ੀਆਂ ਆ ਗਈਆਂ ਸੀਗੀਆਂ ਕਿ ਪੋਪੂਲੇਸ਼ਨ ਨੂੰ ਕੰਟਰੋਲ ਕਿਵੇਂ ਕੀਤਾ ਜਾ ਸਕਦਾ ਜਾਂ ਘਟਾਇਆ ਕਿਵੇਂ ਜਾ ਸਕਦਾ, ਤੇ ਉਦੋਂ ਉਹਨੇ ਸ਼ਰੇਆਮ ਇਹ ਚੀਜ਼ ਕਹੀ ਸੀ, ਬਿੱਲ ਗੇਟ ਵੀ ਉੱਥੇ ਬੈਠਾ ਸੀਗਾ, ਤੇ ਇਹਨਾਂ ਨੇ ਉਦੋਂ ਇਹ ਸ਼ਰੇਆਮ ਇਹ ਗੱਲ ਕਹੀ ਸੀਗੀ ਕਿ ਬਿਮਾਰੀਆਂ ਜੇ ਫੈਲਦੀਆਂ ਆ ਤਾਂ ਉਹਦੇ ਨਾਲ ਸੌਖੇ ਤਰੀਕੇ ਨਾਲ ਜਨਸੰਖਿਆ ਘਟ ਸਕਦੀ ਆ। ਸੋ ਇਹਦੇ ਪ੍ਰੂਫ ਵੀ ਕਾਫੀ ਆ ਗਿਆ ਉਸ ਤੋਂ ਬਾਅਦ ਕੋਵਿਡ ਦੇ ਕਿ ਇਹ ਇਹਨਾਂ ਦਾ ਆਪਦਾ ਹੀ ਫੈਲਾਈ ਗਈ ਬਿਮਾਰੀ ਸੀਗੀ। ਸਾਰੇ ਲੋਕਾਂ ਦੇ ਬਿਜ਼ਨਸ ਜਿਹੜੇ ਕਹਿ ਲਓ ਛੋਟੇ ਬਿਜ਼ਨਸ ਆ ਜਿਹੜੇ, ਉਹ ਠੱਪ ਕਰਨ ਦੀ ਖਾਤਰ ਤੇ ਜਾਂ ਜਿਹੜੇ ਜਨਸੰਖਿਆ ਘਟਾਉਣ ਦੀ ਖਾਤਰ ਕਹਿ ਲਓ ਕਿ ਉਹਦੇ ਵਿੱਚ ਜ਼ਿਆਦਾਤਰ ਬਜ਼ੁਰਗ ਜਿਹੜੇ ਗਵਰਨਮੈਂਟ ਦੇ ਉੱਤੇ ਬੋਝ ਸੀਗੇ, ਪੈਨਸ਼ਨਾਂ ਲੈਂਦੇ ਸੀਗੇ, ਉਹ ਹੀ ਜ਼ਿਆਦਾਤਰ ਸ਼ਿਕਾਰ ਹੋਏ ਆ ਇਹਨਾਂ ਚੀਜ਼ਾਂ ਦੇ। ਸੋ ਇਹ ਇਫੈਕਟ ਸਾਰੇ ਕਿਤੇ ਕਰੂਗਾ, ਸਾਰੇ ਵਰਲਡ ਦੇ ਵਿੱਚ। ਇੱਕ ਇੰਡੀਆ ਵਾਲੇ ਜਿਹੜੇ ਬਾਈ ਆ ਹਨਾ, ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰੂੰਗਾ ਕਿ ਯਾਰ ਚਲੋ ਸੋਸ਼ਲ ਮੀਡੀਆ ਹੁਣ ਯੂਜ਼ ਕਰਦੇ, ਪਿੰਡਾਂ ਦੇ ਵਿੱਚ ਜਾਂਦਾ, ਕਿ ਬਾਈ ਜਿਹੜੇ ਕ੍ਰੈਡਿਟ ਕਾਰਡ, ਡੈਬਿਟ ਕਾਰਡ ਹਨਾ, ਤੇ ਜਾਂ ਆਨਲਾਈਨ ਬੈਂਕਿੰਗ ਵਾਲਾ ਸਿਸਟਮ ਜਾਂ ਕਲਚਰ ਉੱਥੇ ਚੱਲ ਪਿਆ ਹਨਾ, ਉਹ ਬਹੁਤ ਨੁਕਸਾਨਦਾਇਕ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ। ਸੋ ਮੈਂ ਉੱਥੇ ਕਹੂੰਗਾ ਭਰਾਵਾਂ ਨੂੰ ਕਿ ਬਾਈ ਵੱਧ ਤੋਂ ਵੱਧ ਕੈਸ਼ ਵਰਤਿਆ ਕਰੋ। ਜਿੰਨਾ ਕੈਸ਼ ਵਰਤੋਗੇ, ਕੈਸ਼ ਆਪਦੇ ਹੱਥ ਦੇ ਵਿੱਚ ਰੱਖੋਗੇ, ਉਨਾ ਹੀ ਤੁਸੀਂ ਆਪਦੇ ਆਪ ਨੂੰ ਆਜ਼ਾਦ ਰੱਖੋਗੇ ਇਹਨਾਂ ਤੋਂ। ਜਿੰਨਾ ਇਹ ਟੈਕਨੋਲੋਜੀ ਨੂੰ ਤੁਸੀਂ ਅਡਾਪਟ ਕਰਕੇ ਇਹਦੇ ਵਿੱਚ ਵੜੀ ਜਾਓਗੇ, ਉਨੇ ਤੁਸੀਂ ਇਹਨਾਂ ਦੇ ਗੁਲਾਮ ਹੋਈ ਜਾਣਾ ਸਰਕਾਰਾਂ ਦੇ। ਸੋ ਬਾਕੀ ਇਹਦੇ ਵਾਸਤੇ ਇਹ ਆ ਕਿ ਬਾਈ ਪ੍ਰਿਪੇਅਰਡ ਰਹੋ ਇਹ ਚੀਜ਼ ਨੂੰ, ਘਰੇ ਖਾਣ ਪੀਣ ਦਾ ਸਮਾਨ ਥੋੜ੍ਹਾ ਜਿਹਾ ਵੱਧ ਲਿਆ ਕੇ ਰੱਖੋ। ਤੇ ਬਾਕੀ ਚਲੋ ਬਾਬਾ ਜੀ ਮਿਹਰ ਕਰਨ, ਹੁਣ ਕੀ ਕਹਿ ਸਕਦੇ ਇਹਦੇ ਬਾਰੇ।